ਦੱਸੋ ਤੁਹਾਨੂੰ ਤਕਲੀਫ ਕੀ ਹੁੰਦੀ ਹੈ ਹਰਦਿਆਲ ਸਿੰਘ ਦੇ ਆਉਣ ਦੀ? ਹੈ ਹਰ ਥਾਂ ਤੇ ਹੀ ਤੁਸੀਂ ਰੁਕਾਵਟ ਬਣਦੇ ਆ, ਹਰ ਥਾਂ ਤੇ ਹੀ। ਹਾਂ, ਚਲੋ ਯਾਰ ਪਿੱਛੇ ਲਿਆਓ, ਪਹਿਲਾਂ ਸਾਡੇ ਲੱਡੂ ਵਾਪਸ ਕਰੋ ਜਿਹੜੇ ਲਿਆਂਦੇ ਹੋਏ। ਪਹਿਲਾਂ ਸਾਡੇ ਲੱਡੂ ਵਾਪਸ ਕਰੋ ਨਿਸ਼ਾਨ ਸਿੰਘ। ਹਾਂ, ਨਹੀਂ ਨਹੀਂ, ਦਿਓ ਉਹ ਤੁਸੀਂ। How you can stop ਯਾਰ? ਕਿਸੇ ਦੀ ਲਿਆਓ ਫਿਰ, ਦਿਓ ਤੁਸੀਂ ਸਾਡੇ ਬੰਦਿਆਂ ਨੂੰ ਫੜਾਓ ਤੁਸੀਂ ਪਹਿਲਾਂ ਵਾਪਸ।
ਇੱਧਰ ਆਈ ਯਾਰ ਮਾੜਾ।
ਲਿਆਓ, ਵਾਪਸ ਕਰੋ।
ਕੀ ਕਹਿਣਾ ਚਾਹੋਗੇ ਵੀ? ਇੱਧਰ ਹੋ ਜਾ ਮਾੜਾ ਜਿਹਾ। ਕੀ ਕਹਿਣਾ ਚਾਹੋਗੇ ਜੀ?
ਪਹਿਲਾਂ ਸਰ, ਪਹਿਲਾਂ ਲੱਡੂਆਂ ਦਾ ਡੱਬਾ ਦਿਓ। ਕਿੱਥੇ ਹੈ?
ਮਾਰੋਗੇ ਧੱਕੇ? ਇਹ ਗੱਲ ਨਹੀਂ, ਮਾਰੋਗੇ ਧੱਕੇ? ਪੱਤਰਕਾਰਾਂ ਨੂੰ ਮਾਰੋਗੇ ਧੱਕੇ? ਕਿਉਂ? ਕਿਉਂ ਧੱਕੇ?
ਠੀਕ ਹੈ।
ਤੁਸੀਂ ਆਪ ਕ੍ਰੀਏਟ ਕਰ ਰਹੇ ਹੋ। ਨਹੀਂ ਨਹੀਂ ਸਰ, ਨਹੀਂ।
ਪ੍ਰੋਬਲਮ ਕ੍ਰੀਏਟ ਕਰ ਰਹੇ ਹੋ।
ਹਾਂਜੀ, ਕੰਬੋਜ ਸਾਹਿਬ, ਕੀ ਕਹਿਣਾ?
ਇਹ ਤੁਹਾਡੇ ਸਾਹਮਣੇ ਹੀ ਹੋ ਰਿਹਾ ਜੀ, ਜੋ ਹੋ ਰਿਹਾ ਦੇਖੋ ਤੁਸੀਂ।
ਸਾਨੂੰ ਗੱਲ ਤਾਂ ਕਰਨ ਦਿਓ ਪੂਰੀ।
ਯਾਰ, ਹੋ ਗਈ ਗੱਲ, ਕੀ ਗੱਲ ਕਰੋਗੇ? ਹੋ ਗਈ ਗੱਲ। ਉੱਥੇ ਕੋਠੀ ਕਰ ਲਿਓ ਜਾ ਕੇ, ਉੱਥੇ ਕਰ ਲਿਓ ਜਾ
ਉਹ ਕਿਹੜਾ ਉੱਧਰ ਜਾ ਰਹੇ ਆ? ਉੱਧਰ ਨਹੀਂ ਜਾ ਰਹੇ। ਸਾਨੂੰ ਉਹ ਕਿਹੜਾ ਉੱਧਰ? ਤੁਸੀਂ ਲੈ ਜਿਓ ਜਿੱਥੇ ਮਰਜ਼ੀ। ਗੱਲ ਤਾਂ ਕਰੋ, ਗੱਲ ਤਾਂ। ਉਹ ਕਿਹੜਾ ਉੱਧਰ ਜਾ ਰਹੇ ਹੋ? ਇੱਧਰ ਆ ਰਹੇ ਆ। ਨਹੀਂ, ਅਸੀਂ ਵੀ ਮੰਨ ਰਹੇ, ਕੋਈ ਦਿੱਕਤ ਨਹੀਂ।
ਯਾਰ, ਇੰਨੇ ਮਾੜੇ ਹੋ ਗਏ ਤੁਸੀਂ, ਲੱਡੂ ਵੀ ਖਾ ਕੇ ਸਾਡੇ ਤਾਂ ਚਲੋ ਯਾਰ ਹੈ। ਲੱਡੂ ਵੀ ਨਹੀਂ ਵੰਡਣ ਦਿੱਤੇ ਤੁਸੀਂ। ਇਹਦਾ ਮਤਲਬ ਕੋਈ ਇਲਾਕੇ ਦੇ ਲੋਕਾਂ ਵਾਸਤੇ ਖੁਸ਼ੀ ਨਹੀਂ ਹੈਗੀ ਇਹਨਾਂ ਨੂੰ। ਗੋਲਡੀ, ਆਪਾਂ ਕਲੋਨੀ ਤੇ ਲੱਡੂ ਵੰਡਣ ਆਏ ਸੀ ਬਸ, ਠੀਕ ਹੈ।
ਸੋ ਦੇਖ ਸਕਦੇ ਹੋ ਕਿ
ਅੱਧਾ ਕਿਲੋਮੀਟਰ ਦੂਰ ਹੈ।
ਹਾਂ, ਇਸ ਤਰ੍ਹਾਂ ਦੇਖੋ, ਗੱਲ ਤਾਂ ਕਰੋ ਨਾ।
ਮਾਲ ਦੀ ਗੱਲ ਹੋ ਰਹੀ ਹੈ, ਉੱਥੋਂ ਤੁਸੀਂ ਕਿਹਾ ਉਰੇ ਆ ਜਾਓ, ਇੱਥੋਂ ਉੱਥੇ ਚੱਲ ਜਾਓ ਤੁਸੀਂ। ਹਟੋ ਪਿੱਛੇ, ਮੈਂ ਆਪਣੇ ਆਪ ਗੱਲ ਕਰ ਲੈਣਾ।
ਅਸੀਂ ਕਿਹੜਾ ਕੋਈ ਇੰਟਰਫੇਅਰ ਜੋ ਮਰਜ਼ੀ ਕਰੋ, ਸਾਨੂੰ ਗੱਲ ਤਾਂ ਕਰਨ ਦਿਓ।
ਹਾਂ, ਗੱਲ ਤਾਂ ਕਰਨੀ ਹੈ।
ਹਾਂਜੀ ਸਰ, ਕੀ ਕਹਿਣਾ?
ਡੈਮੋਕ੍ਰੇਸੀ ਹੈ, ਤੁਸੀਂ ਖਤਮ ਹੀ ਕਰ ਚੱਲੇ ਆ। ਇਹ ਆਮ ਲੋਕਾਂ ਦੇ ਨਿਕਲਣ ਲਈ ਲੋਕਾਂ ਦੀ ਡਿਮਾਂਡ ਸੀ। ਮੈਂ ਲੈ ਕੇ ਆਇਆ 26 ਕਰੋੜ ਰੁਪਏ, ਪੁਲ ਬਣ ਗਿਆ। ਮੈਂ ਕਿਸੇ ਦਾ ਉਦਘਾਟਨ, ਮੈਂ ਕਿਸੇ ਦੇ ਕੰਮ ਦੇ ਵਿੱਚ ਰੁਕਾਵਟ ਨਹੀਂ ਬਣਦਾ, ਕੋਈ ਉਹ ਨਹੀਂ ਬਣਦਾ। ਤੇ ਅਸੀਂ ਤਾਂ ਉਰੇ ਖੁਸ਼ੀ ਜ਼ਾਹਰ ਕਰਨ ਲਈ ਆਏ ਆ ਕਿ ਭਾਈ ਜਿਹੜਾ ਸਾਡਾ ਲਿਆਂਦਾ ਹੋਇਆ ਪ੍ਰੋਜੈਕਟ ਸੀ, ਉਹ ਕੰਪਲੀਟ ਹੋ ਗਿਆ ਬਸ। ਤੇ ਪਬਲਿਕ ਨੂੰ ਜਿਹੜੀ ਅਸੀਂ ਪ੍ਰੋਮਿਸ ਕੀਤਾ ਸੀ, ਉਹ ਸਾਡਾ ਕੀਤਾ ਹੋਇਆ ਪੂਰਾ ਹੋ ਗਿਆ ਬਸ। ਤੇ ਨਿਕਲਣਾ ਤੇ ਤੁਸੀਂ ਨਹੀਂ ਕਰਨ ਦੇਣਾ ਹੈਗਾ, that's your duty, ਠੀਕ ਹੈ ਨਹੀਂ? ਤੇ ਇੰਨਾ ਕੁ ਮੈਂ ਜ਼ਰੂਰ ਕਹਾਂਗਾ ਕਿ ਇਹ ਕੋਈ ਗੱਲ ਨਹੀਂ, ਇਹੋ ਜਿਹੇ ਕੰਮਾਂ 'ਚ ਤੁਸੀਂ ਨਾ ਪਾਓ। ਤੇ ਜਿਹੜਾ ਕੰਮ ਜਿਹੜੇ ਕਰਨੇ ਸਾਡੇ, ਅਸੀਂ ਜੇ ਤੁਹਾਡਾ ਕੋਈ ਕੰਮ 'ਚ ਉਹਨਾਂ ਦੇ ਵਿੱਚ ਦਖਲ ਦੇ ਰਹੇ ਹੈਗੇ ਆ, ਕੋਈ ਰੋਕ ਰਹੇ ਆ ਕੰਮ ਨੂੰ, ਹਾਂ ਠੀਕ ਹੈ ਨਹੀਂ? ਨਹੀਂ ਨਹੀਂ, ਇੱਕ ਮਿੰਟ ਯਾਰ, ਮੇਰੀ ਗੱਲ ਸੁਣੋ, ਮੈਂ ਲੱਡੂ ਵੰਡਾਣੇ ਆ ਇੱਥੇ ਲੋਕਾਂ ਨੂੰ। ਇੱਥੇ
ਚਲੋ, ਲੱਡੂ ਕੋਈ ਬੁਰਾਈ ਨਹੀਂ ਹੈ ਐਸੇ ਸਾਹਿਬ।
ਹਾਂ।
ਲੱਡੂ ਬੁਰਾਈ ਤਾਂ ਕੋਈ ਨਹੀਂ ਹੈ।
ਆਪਣਾ ਹਲੋ।
ਇਹ ਤਾਂ ਉਰੇ ਹੀ ਖੜੇ, ਉਰੇ ਹੀ ਖੜੇ, ਕੀ ਕਰਦੇ? ਚਲੋ ਵੀ।
ਸਤਿ ਸ਼੍ਰੀ ਅਕਾਲ, ਕੀ ਹਾਲ ਨੇ? ਇਹ 1947 ਤੋਂ ਬਾਅਦ ਬੜੀ ਵੱਡੀ ਇੱਕ ਮੰਗ ਸੀਗੀ ਇਹ ਇਲਾਕੇ ਦੇ ਲੋਕਾਂ ਦੀ, ਤੇ ਇਲਾਕੇ ਦੇ ਲੋਕਾਂ ਦੀ ਮੰਗ ਸੀ। ਇਹਨਾਂ ਦੀ ਮੰਗ ਨੂੰ ਹਰਦਿਆਲ ਸਿੰਘ ਨੇ ਉਦੋਂ ਪੂਰਾ ਕਰਾਇਆ। ਮੈਂ 26 ਕਰੋੜ ਰੁਪਇਆ ਪੰਜਾਬ ਸਰਕਾਰ ਤੋਂ ਲਿਆ ਕੇ ਦਿੱਤਾ ਸੀ। ਉਹ ਕੰਮ ਚੱਲਦਾ ਚੱਲਦਾ ਆ ਕੇ ਹੁਣ ਕੰਪਲੀਟ ਹੋ ਗਿਆ। ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਜਿਹੜੀ ਇਹਨਾਂ ਦੀ ਡਿਮਾਂਡ ਸੀ, ਉਹ ਹਰਦਿਆਲ ਸਿੰਘ ਦੀਆਂ ਅੱਜ ਸੱਧਰਾਂ ਪੂਰੀਆਂ ਹੋ ਗਈਆਂ ਅਤੇ ਮੈਂ ਕੰਪਲੀਟ
ਸਰ,
ਦੇਖ ਸਕਦੇ ਹੋ ਕਿ ਪ੍ਰਸ਼ਾਸਨ ਕਿਸ ਧੱਕਾ ਕਰ ਰਿਹਾ ਹੈ, ਤੋ ਦੇਖ ਸਕਦੇ ਹੋ।
ਤੇ ਮੈਂ ਤਾਂ ਜਿਹੜੇ ਤੁਹਾਨੂੰ ਕਹਿ ਰਿਹਾ ਸੀ ਕਿ ਉਹ ਕੰਪਲੀਟ ਜਿਹੜਾ ਹੋ ਗਿਆ, ਤੇ ਮੈਂ ਇਲਾਕਾ ਨਿਵਾਸੀਆਂ ਨੂੰ ਵਧਾਈ ਦੇਣ ਦੇ ਲਈ ਆਇਆ ਸੀਗਾ। ਬਾਕੀ ਤੁਸੀਂ ਹਾਲਾਤ ਦੇਖ ਹੀ ਲਏ ਹੈਗੇ ਆ, ਇਹ ਬਿਲਕੁਲ ਬਰਦਾਸ਼ਤ ਨਹੀਂ ਕਰਦੇ, ਕਿਉਂਕਿ ਇਹਨਾਂ ਦਾ ਤਾਂ ਇਹੀ ਕੰਮ ਆ ਕਿ ਅਸੀਂ ਚੀਪ ਪਬਲਿਸਿਟੀ ਲੈਣੀ ਹੈਗੀ ਆ। ਲਈ ਜਾਣ, ਮੈਨੂੰ ਉਸ ਗੱਲ ਤੇ ਕੋਈ ਅਸਰ ਨਹੀਂ ਹੈਗਾ। ਅਸੀਂ ਤਾਂ ਲੋਕਾਂ ਦੇ ਦਿਲਾਂ ਦੇ ਉੱਤੇ ਜਿਹੜਾ ਆਪਣਾ ਨਾਮ ਲਿਖਾਣਾ ਚਾਹੁੰਦੇ ਸੀ, ਲਿਖਾਇਆ। ਹਰਦਿਆਲ ਸਿੰਘ ਨੇ 1000 ਕਰੋੜ ਰੁਪਇਆ ਲਾ ਕੇ ਉੱਥੇ ਲੋਕਾਂ ਦਾ। ਜੇ ਅੱਜ ਹਰਦਿਆਲ ਸਿੰਘ ਨੇ ਕੀਤਾ ਸੀ, 171 ਕਰੋੜ ਰੁਪਇਆ ਮੈਂ ਪੀਣ ਵਾਲੇ ਪਾਣੀ ਦੇ ਲੈ ਕੇ ਆਇਆ ਸੀਗਾ। ਅੱਜ ਤੁਸੀਂ ਦੇਖੋ ਕਿ ਉਹ ਪਿੰਡ ਪਿੰਡ 'ਚ ਜਿਹੜਾ ਹੈਗਾ ਉਹ BML ਤੋਂ ਪਾਣੀ ਜਾ ਰਿਹਾ ਹੈਗਾ। 200 ਕਰੋੜ ਰੁਪਇਆ ਲਾ ਕੇ ਮੈਂ ਨਹਿਰ ਕਢਾਈ ਸੀ ਤੇ ਜਿਹੜੀ ਬਨੂੜ ਕੈਨਾਲ ਲੈ ਕੇ ਆਇਆ, ਇਲਾਕੇ ਦੇ ਪਿੰਡ ਪਿੰਡ ਦੇ ਵਿੱਚੋਂ ਜਿਹੜਾ ਪਾਣੀ ਆ ਹੋ ਗਿਆ। 9 ਪੁਲ ਬਣਵਾਏ ਹਰਦਿਆਲ ਸਿੰਘ ਨੇ, ਜਿਹਦੇ ਵਿੱਚ ਇਹ ਵੀ ਪੁਲ ਸੀਗਾ। ਅੱਜ ਉਹ ਬਣਦੇ ਬਣਦੇ ਅੱਜ ਕੰਪਲੀਟ ਹੋਏ ਹੈਗੇ ਆ। ਪੂਰੇ ਪਿੰਡਾਂ ਦੇ ਵਿੱਚ ਮੈਂ ਤੁਹਾਨੂੰ ਦੱਸ ਰਿਹਾ ਹੈਗਾ ਕਿ ਵੱਡੀਆਂ ਸੜਕਾਂ ਦੇ ਨਾਲ ਜੋੜਿਆ। ਇੱਕ ਮੇਰਾ ਨਵਾਰਡ ਚੋਂ ਉਸ ਟਾਈਮ ਦਾ ਪਾਇਆ।
ਕੰਬੋਜ ਸਾਹਿਬ, ਸੱਤਾਧਾਰੀ ਪਾਰਟੀ ਇਹ ਕਹਿ ਰਹੀ ਹੈ ਕਿ ਜੇ ਅੰਗਰੇਜ਼ਾਂ ਨੇ ਲਾਈਨਾਂ ਬਣਾਈਆਂ ਤਾਂ ਅੰਗਰੇਜ਼ ਕਰਨਗੇ ਉਰੇ ਉਦਘਾਟਨ, ਅੱਜ ਕੰਬੋਜ ਸਾਹਿਬ ਕਰਨ ਆ ਗਏ। ਜਿਹੜੀ ਸੱਤਾਧਾਰੀ ਪਾਰਟੀ ਹੈ ਉਹ ਇਹ ਕਹਿ ਰਹੀ ਹੈ।
ਮੈਂ ਨਹੀਂ ਨਹੀਂ ਮੈਂ ਕੋਈ
ਪੁਰਾਣੀ ਆਦਤ ਹੈ ਧੱਕਾ ਕਰਨ ਦੀ। ਜਦੋਂ ਅੱਜ ਸਵੇਰੇ ਅਸੀਂ ਸਵੇਰੇ ਸੋਸ਼ਲ ਮੀਡੀਆ ਤੇ ਪਾਇਆ ਵੀ ਕੱਲ ਸਵੇਰੇ 11 ਵਜੇ MLA Neena Mittal ਜੀ ਇਸ ਪੁਲ ਦਾ ਉਦਘਾਟਨ ਕਰਨਗੇ, ਤਾਂ ਉਸ ਤੋਂ ਬਾਅਦ ਇਹ ਆਪਣੇ ਬੰਦੇ ਲੈ ਕੇ ਧੱਕੇ ਨਾਲ ਪੁਲ ਖੋਲ੍ਹਣ ਆ ਗਏ। JCB, ਸਾਨੂੰ ਪਤਾ ਲੱਗਿਆ ਵੀ JCB ਮੰਗਾ ਰਹੇ ਹੈ, ਪਰ ਇਹ ਧੱਕੇਸ਼ਾਹੀ ਨਹੀਂ ਕਰਨ ਦਿਆਂਗੇ। ਸਭ ਨੂੰ ਪਤਾ ਵੀ ਇਹ ਪੁਲ ਦਾ ਕੰਮ ਕਿੰਨੇ ਸਮੇਂ ਤੋਂ ਬੰਦ ਸੀ। ਜਦੋਂ ਸਾਡੀ ਸਰਕਾਰ ਆਈ ਹੈ, ਸੈਂਟਰ ਨਾਲ ਮਿਲ ਕੇ, ਸੈਂਟਰ ਨਾਲ ਗੱਲਬਾਤ ਕਰਕੇ ਇਸ ਪੁਲ ਦਾ ਕੰਮ ਸ਼ੁਰੂ ਕਰਾਇਆ। ਜੋ ਇਸ ਪੁਲ ਦੇ ਵਿੱਚ ਔਕੜਾਂ ਸੀਗੀਆਂ, ਉਹ ਸਾਰੀਆਂ ਔਕੜਾਂ MLA ਸਾਹਿਬ ਨੇ ਦੂਰ ਕਰਾ ਕੇ ਇਹ ਪੁਲ ਤਾਂ ਤਿਆਰ ਹੋਇਆ। ਜਿਵੇਂ ਤੁਹਾਨੂੰ ਪਤਾ ਵੀ ਨਲਾਸ ਕੱਟ ਦਾ ਰਸਤਾ, ਉਹ ਵੀ ਅਸੀਂ ਪਾਸ ਕਰਾਇਆ ਸੀ, ਤਾਂ ਉਦੋਂ ਜੱਗਾ ਜੀ ਕਹਿੰਦੇ ਵੀ ਇਹ ਤਾਂ ਕੰਮ ਮੈਂ ਕਰਾਇਆ ਮਹਾਰਾਣੀ ਸਾਹਿਬਾ ਤੋਂ। ਤਾਂ ਅਸੀਂ ਉਹਨਾਂ ਨੂੰ ਇਹ ਕਿਹਾ ਸੀ ਵੀ ਜੇ ਤੁਸੀਂ ਕੰਮ ਕਰਾਇਆ ਤਾਂ ਇੱਕ ਵੀ ਪੇਪਰ ਸਾਨੂੰ ਸ਼ੋਅ ਕਰ ਦਿਓ ਵੀ ਜੇ ਤੁਸੀਂ ਕੋਈ ਲੈਟਰ ਲਿਖੀ ਹੈ ਜਾਂ ਕੋਈ ਮਨਜ਼ੂਰੀ ਲੈ ਕੇ ਆਏ ਹੋ। ਤਾਂ ਉਦੋਂ ਵੀ ਅਸੀਂ ਸਾਰੇ ਪੇਪਰ ਜਾਰੀ ਕੀਤੇ ਸੀ ਵੀ ਅਸੀਂ MLA ਸਾਹਿਬ ਨੇ ਕਿਹਨੂੰ ਕਿਹਨੂੰ ਲੈਟਰ ਲਿਖਿਆ, ਕੀ ਕੀ ਉਹਦਾ ਜਵਾਬ ਆਇਆ, ਤੁਹਾਡੇ ਮੀਡੀਆ ਦੇ ਭਰਾਵਾਂ ਅੱਗੇ ਸਾਰਾ ਕੁਝ ਰੱਖਿਆ ਸੀ। ਉਵੇਂ ਹੀ ਇਸ ਪੁਲ ਦਾ ਕੰਮ ਕੀਤਾ ਹੈ। ਤਾਂ ਇਹਦਾ ਵੀ ਕ੍ਰੈਡਿਟ ਲੈਣਾ ਹੋਣਾ ਹਰਦਿਆਲ ਕੰਬੋਜ ਜੀ ਆ ਗਏ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਮੈਸੇਜ ਦਊਂਗਾ ਵੀ ਇੱਕ ਤਾਂ ਅਸੀਂ ਧੱਕੇਸ਼ਾਹੀ ਨਹੀਂ ਸਹਿਣ ਕਰਾਂਗੇ, ਨਾ ਹੀ ਬਰਦਾਸ਼ਤ ਕਰਾਂਗੇ। ਸੈਕੰਡਲੀ ਇਹ ਕਹਿ ਰਿਹਾ ਵੀ ਕੱਲ 11 ਵਜੇ ਪੁਲ ਜਨਤਾ ਲਈ ਖੁੱਲ ਜਾਏਗਾ, ਉਦੋਂ ਬੇਸ਼ੱਕ ਆਉਣ, ਜਿਵੇਂ ਆਮ ਪਬਲਿਕ ਲੰਘੂਗੀ ਇਸ ਪੁਲ ਤੋਂ, ਤਾਂ ਹਰਦਿਆਲ ਕੰਬੋਜ ਵੀ ਲੰਘਣ, ਰਾਜਪੁਰੇ ਦੇ ਨਾਗਰਿਕ ਹੋਣ ਦੇ ਨਾਤੇ ਲੰਘਣ, ਪਰ ਇਦਾਂ ਧੱਕੇਸ਼ਾਹੀ ਨਹੀਂ ਕਰਨ ਦਾ।
ਹਰਦਿਆਲ ਕੰਬੋਜ ਜਦੋਂ ਉਰੇ ਆਏ ਸੀ, ਕਹਿੰਦੇ ਅਸੀਂ ਲੱਡੂ ਵੰਡਣ ਆਏ ਹਾਂ, ਅਸੀਂ ਕੋਈ ਉਦਘਾਟਨ ਕਰਨ ਨਹੀਂ ਆਏ ਸੀਗੇ। ਪਰ ਜਿਸ ਤਰ੍ਹਾਂ ਦੂਜੀ ਤਰਫ ਤੁਸੀਂ ਪਾਰਟੀ ਦੇ ਨਾਰੇ ਲਾ ਰਹੇ ਹੋ, ਉੱਧਰ ਲਾ ਰਹੇ ਹੋ, ਇਸ ਤਰ੍ਹਾਂ ਮਾਹੌਲ ਖਰਾਬ ਨਹੀਂ ਹੋਏਗਾ ਦੋਨੋਂ?
ਮਾਹੌਲ ਤਾਂ ਖਰਾਬ ਕਰਨ ਉਹ ਆਏ ਆ ਨਾ, ਉਹਨਾਂ ਨੇ ਲੱਡੂ ਵੰਡਣੇ ਸੀ ਕੱਲ 11 ਵਜੇ ਵੰਡਦੇ।
ਜਦੋਂ ਅਸੀਂ ਉਦਘਾਟਨ ਕਰਦੇ, ਸ਼ਹਿਰ ਦੇ ਇੱਕ ਅੱਛੇ ਨਾਗਰਿਕ ਹੋਣ ਦਾ ਸਬੂਤ ਦਿੰਦੇ, ਉਦੋਂ ਲੱਡੂ ਨਾਲ ਲੈ ਕੇ ਆਉਂਦੇ। ਐਮਐਲਏ ਸਾਹਿਬ ਉਦਘਾਟਨ ਕਰਨਗੇ, ਉਦੋਂ ਲੱਡੂ ਵੰਡਣ, ਜਲੇਬੀਆਂ ਵੰਡਣ, ਜੋ ਮਰਜ਼ੀ ਵੰਡਣ, ਪਰ ਗੁੰਡਾਗਰਦੀ ਨਾ ਨਾ ਵੰਡਣ ਰਾਜਪੁਰੇ 'ਚ।
ਕੀ ਮਸਲਾ ਹੋਇਆ ਜੀ ਇੱਥੇ ਕਾਫੀ ਫੋਰਸ ਕੀਤੀ ਹੈ?
ਫੋਰਸ ਤਾਂ ਜੀ ਇੱਥੇ ਜਿਹੜਾ ਪੁਲ ਹੈ ਜੀ ਅਧੂਰਾ, ਇਹ ਬਣਿਆ ਨਹੀਂ। ਉਦੋਂ ਸਾਰੇ ਪ੍ਰੈਸ ਵਾਲੇ ਇੱਥੇ ਹੀ ਸੀਗੇ। ਪਰਸੋਂ ਕੀ ਹੋਇਆ ਸੀਗਾ, ਜਿਹੜੀ ਲੇਬਰ ਕੰਮ ਕਰ ਰਹੀ ਹੈ ਉਹਨਾਂ ਨੂੰ ਇੱਕ ਮੋਟਰਸਾਈਕਲ ਵਾਲਾ ਹਿੱਟ ਕਰ ਗਿਆ। ਤੁਹਾਡੇ ਸਾਹਮਣੇ ਹੀ ਪ੍ਰੈਸ ਨੇ ਵੀ ਖਬਰ ਲਾਈ ਸੀਗੀ। ਉਹਦੇ ਕਰਕੇ ਜੇ ਪੁਲ ਅਧੂਰਾ ਹੈ। ਅਧੂਰੇ ਪੁਲ ਦੇ ਵਿੱਚ ਕੱਲ ਨੂੰ ਇਹ ਮਤਲਬ ਥੋੜਾ ਜਿਹਾ ਕਿਸੇ ਮਤਲਬ ਪਬਲਿਕ ਨੂੰ ਪਤਾ ਲੱਗਦਾ ਵੀ ਇਹ ਪੁਲ ਖੁੱਲ ਗਿਆ, ਇੱਥੇ ਕਿਹੜਾ ਟ੍ਰੈਫਿਕ ਆਊਗੀ। ਟ੍ਰੈਫਿਕ ਆਉਣ ਦੇ ਨਾਲ ਪਰਸੋਂ ਵੀ ਲੇਬਰ ਵਾਲੇ ਪਤਾ ਪ੍ਰੈਸ ਨੂੰ ਧਰਨਾ ਲਾ ਕੇ ਬਹਿ ਗਏ ਸੀਗੇ। ਫਿਰ ਦੁਬਾਰੇ ਧਰਨਾ ਲੱਗੂਗਾ, ਪੁਲ ਦਾ ਕੰਮ ਬੰਦ ਹੋਊਗਾ, ਫਿਰ ਟਾਈਮ ਲੱਗੂਗਾ। ਉਹਦੇ ਕਰਕੇ ਜੇ ਪੁਲ ਬਿਲਕੁਲ ਅਧੂਰਾ ਹੈ, ਪੁਲ ਦਾ ਕੰਮ ਜੇ ਕੋਈ ਮਤਲਬ ਕੰਪਲੀਟ ਨਹੀਂ ਹੈਗਾ, ਉਹਦੇ ਕਰਕੇ ਅਸੀਂ ਰੋਕ ਰਹੇ ਹਾਂ ਵੀ ਅਜੇ ਤੱਕ ਕੋਈ ਵਗੈਰਾ ਨਹੀਂ ਕਰ
ਸਰ, ਅਧੂਰਾ ਸੀਗਾ ਤਾਂ ਫਿਰ ਕੱਲ ਮੈਡਮ ਤਾਂ ਉਦਘਾਟਨ ਕਰ ਰਹੇ ਆ।
ਉਹ ਲੱਗੇ ਕੋਈ ਬੈਰੀਕੇਡ ਵਗੈਰਾ, ਤੁਹਾਡੇ ਸਾਹਮਣੇ ਮਸ਼ੀਨਾਂ ਲੱਗ ਰਹੀਆਂ ਜੀ, ਉਹ ਲੱਗ ਰਹੀਆਂ, ਚੱਕ ਰਹੇ ਹਾਂ ਅਸੀਂ, ਬੈਰੀਕੇਡ ਵਗੈਰਾ ਚੁਕਾ ਰਹੇ ਹਾਂ, ਹੋਰ ਜਿਹੜੇ ਅੜਕਣਾ ਨੇ ਉਹ ਖੋਲ ਰਹੇ ਹਾਂ। ਉਹ ਖੁੱਲ ਜੂਗਾ ਕੱਲ ਤੱਕ ਤੇ ਕਰ ਦੇਣ। ਨਹੀਂ, ਇਹ ਨਹੀਂ ਪਤਾ ਜੀ ਸਾਨੂੰ ਲੱਡੂ ਵੰਡਣ ਆਏ ਸੀ, ਕੀ ਕਰਨਾ ਆਏ ਸੀ।
ਤੁਹਾਡੇ ਮੁਲਾਜ਼ਮ ਜਿਹੜੇ ਨੇ?
ਉਹ ਤੁਹਾਨੂੰ ਪਤਾ ਹੋਊਗਾ ਜੀ, ਕੋਈ ਇਹੋ ਜਿਹੀ ਗੱਲ ਨਹੀਂ। ਕੋਈ ਸ਼ਹਿਰ ਹੈ ਆਪਣਾ, ਸ਼ਹਿਰ ਦੀ ਬਗੈਰ ਵਜ੍ਹਾ ਤੋਂ ਕੋਈ ਸ਼ਾਂਤੀ ਵਾਲਾ ਵਧੀਆ ਸ਼ਹਿਰ ਹੈ ਇਹ, ਕਾਹਦੇ ਲਈ ਸ਼ਾਂਤੀ ਭੰਗ ਕਰਨੀ ਹੈ ਜੀ? ਠੀਕ ਹੈ।
ਨਹੀਂ ਸਰ, ਪੁਲ ਦੇ ਨੇੜੇ ਜਾਣ ਤੇ ਤੁਸੀਂ ਰੋਕਿਆ ਰੋਕਿਆ, ਲੇਕਿਨ ਉਹ ਜਿਸ ਤਰੀਕੇ ਧੱਕੇ ਮਾਰ ਕੇ ਤੁਸੀਂ ਸਾਈਡ ਤੇ ਕੀਤਾ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਪਾਰਟੀ ਦੇ
ਨਹੀਂ, ਕੋਈ ਧੱਕਾ ਨਹੀਂ ਮਾਰਿਆ ਜੀ, ਕੋਈ ਕੁਝ ਨਹੀਂ ਕੀਤਾ ਬਸ।
ਠੀਕ ਹੈ ਜੀ।